ਤੁਸੀਂ ਦੇਖ ਰਹੇ ਹੋ Nirpakh Post. Nirpakh Post ਦੇ ਪ੍ਰੋਗਰਾਮ ਨਿਰਪੱਖ ਟਾਕ ਦੇ ਵਿੱਚ ਗੱਲ ਕਰਦੇ ਹਾਂ ਆਪਾਂ ਮਾਘੀ ਦੇ ਮੇਲੇ ਮੁਕਤਸਰ ਸਾਹਿਬ ਵਿਖੇ ਹੋਏ ਅਕਾਲੀ ਇਕੱਠਾਂ ਦੀ। ਸੋ ਤਿੰਨ ਅਕਾਲੀ ਇਕੱਠ ਹੋਏ, akalidal ਦੇ ਤਿੰਨ ਇਕੱਠ ਹੋਏ। ਸੁਖਬੀਰ ਸਿੰਘ ਬਾਦਲ ਉਹਨਾਂ ਦੀ ਅਗਵਾਈ ਦੇ ਵਿੱਚ ਵੱਡਾ ਇਕੱਠ ਹੋਇਆ। ਇਹਦੇ ਨਾਲ ਨਾਲ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਤਰਸੇਮ ਸਿੰਘ ਹੋਣਾਂ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ, ਜਿਹਦੇ ਵਿੱਚ ਇੱਕ ਨਵੀਂ party ਦਾ ਐਲਾਨ ਕਰ ਦਿੱਤਾ ਗਿਆ। ਤੇ ਤੀਸਰਾ ਇਕੱਠ ਹੈ ਜਿਹੜਾ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾਂ ਦੀ ਅਗਵਾਈ ਦੇ ਵਿੱਚ ਹੋਇਆ, ਸ਼੍ਰੋਮਣੀ akalidal ਅੰਮ੍ਰਿਤਸਰ ਦਾ। ਸੋ ਇਸ ਮਾਘੀ ਦੇ ਮੇਲੇ ਤੇ ਇੱਕ ਨਵੀਂ party ਸ਼੍ਰੋਮਣੀ akalidal ਵਾਰਸ ਪੰਜਾਬ ਦੇ ਹੋਂਦ ਦੇ ਵਿੱਚ ਆਈ, ਜਿਹੜੀ ਕਿ ਖਡੂਰ ਸਾਹਿਬ ਤੋਂ MP Amritpal Singh ਤੇ ਫਰੀਦਕੋਟ ਤੋਂ MP Sarabjit Singh Khalsa ਹੋਣਾਂ ਦੀ ਅਗਵਾਈ ਦੇ ਵਿੱਚ ਕਹਿ ਸਕਦੇ ਹਾਂ ਆਪਾਂ, ਤੇ ਜਿਹਦੀ ਕਮਾਂਡ ਤਰਸੇਮ ਸਿੰਘ ਹੋਣਾਂ ਨੂੰ ਦਿੱਤੀ ਗਈ ਹੈ, ਜਿਹੜੇ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਪਿਤਾ ਨੇ, ਤੇ ਇਹਦੇ ਮੁੱਖ ਸੇਵਾਦਾਰ ਦੇ ਤੌਰ ਦੇ ਉੱਪਰ ਜਿਹੜੀ ਸੇਵਾ ਹੈਗੀ ਉਹ ਦਿੱਤੀ ਗਈ ਆ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇਗੇ। ਸੋ ਇਹ ਨਵੀਂ party ਅੱਜ ਹੋਂਦ ਦੇ ਵਿੱਚ ਆਈ ਹੈ। ਸੋ ਇਸ ਤਿੰਨੇ ਇਕੱਠਾਂ ਦਾ ਜੇ ਵਿਸ਼ਲੇਸ਼ਣ ਕਰੀਏ ਤਾਂ ਇਕੱਠ ਦੇ ਪੱਖੋਂ ਜਿਹੜਾ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਇਕੱਠ ਹੈ ਉਹ ਕਾਫੀ ਭਾਰੀ ਰਿਹਾ, ਕਿਉਂਕਿ ਇਲਾਕਾ ਮੁਕਤਸਰ ਸਾਹਿਬ ਦਾ ਜਿਹੜਾ ਇਹ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਜੱਦੀ ਇਲਾਕਾ ਮੰਨਿਆ ਜਾਂਦਾ ਔਰ ਪੁਰਾਣੀ 100 ਸਾਲ ਪੁਰਾਣੀ party ਹੈ, ਲਗਾਤਾਰ ਪੰਜਾਬ ਦੇ ਵਿੱਚ ਰਾਜ ਭਾਗ ਕਰਦੀ party ਹੈ। ਅਤੇ ਇਸ ਕਰਕੇ ਇਹਨਾਂ ਨੇ ਜ਼ੋਰ ਵੀ ਲਾਇਆ ਸੀਗਾ, ਕਿਉਂਕਿ ਜਦੋਂ ਤੋਂ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਖਿਲਾਫ ਜਿਹੜਾ 2 ਤਰੀਕ ਨੂੰ ਕਹਿ ਸਕਦੇ ਹਾਂ ਆਪਾਂ 2 ਦਸੰਬਰ ਨੂੰ ਫੈਸਲਾ ਆਇਆ, ਉਸ ਤੋਂ ਬਾਅਦ ਸ਼੍ਰੋਮਣੀ akalidal ਬਾਦਲ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀਗਾ ਕਿ ਦੁਬਾਰੇ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਕਿਵੇਂ ਸਥਾਪਿਤ ਕੀਤਾ ਜਾਵੇ, ਇਸ party ਦਾ ਜਿਹੜਾ ਢਾਂਚਾ ਉਹ ਕਿਸ ਤਰ੍ਹਾਂ ਅੱਗੇ ਵਧਾਇਆ ਜਾਵੇ, ਜਾਂ ਲੋਕਾਂ ਦੇ ਵਿੱਚ ਜਿਹੜਾ ਥੋੜ੍ਹਾ ਬਹੁਤ ਇਸ party ਦੇ ਪ੍ਰਤੀ ਗੱਲਬਾਤ ਹੋਈ ਆ ਉਹਨੂੰ ਕਿਵੇਂ ਲੋਕਾਂ ਦੇ ਵਿੱਚੋਂ ਜਿਹੜੀ ਦੂਰੀ ਆ ਉਹਨੂੰ ਦੂਰ ਕਰਕੇ ਨੇੜਤਾ ਬਣਾਈ ਜਾਵੇ। ਸੋ ਇਹਦੇ ਲਈ ਵੱਡਾ ਜ਼ੋਰ ਇਸ party ਵੱਲੋਂ ਲਾਇਆ ਗਿਆ, ਕਿਉਂਕਿ ਸ਼੍ਰੋਮਣੀ akalidal ਬਾਦਲ ਨੂੰ ਲੱਗਦਾ ਸੀ ਕਿ ਜੇ ਵੱਡਾ ਇਕੱਠ ਕਰਕੇ ਇੱਥੋਂ ਸ਼ੁਰੂਆਤ ਕਰ ਲੈਂਦੇ ਆ ਤਾਂ ਜਿਹੜਾ ਉਹਨਾਂ ਦਾ ਦੁਬਾਰੇ ਪੰਥਕ ਸਫਾਂ ਦੇ ਵਿੱਚ ਸਥਾਪਿਤ ਹੋਣਾ ਜਾਂ ਵਿਚਰਨਾ ਉਹਨਾਂ ਦੇ ਲਈ ਇੱਕ ਤਰ੍ਹਾਂ ਨਾਲ ਨਵੇਂ ਆਗਾਜ਼ ਵਾਲੀ ਗੱਲ ਹੋ ਜਾਣੀ ਹੈਗੀ। ਸੋ ਇਹਦੇ ਲਈ akalidal ਬਾਦਲ ਵੱਲੋਂ ਪੂਰਾ ਜ਼ੋਰ ਆ ਜਿਹੜਾ ਇਹ ਲਾਇਆ ਗਿਆ ਸੀਗਾ। ਖਾਸ ਕਰਕੇ ਪਿੰਡਾਂ ਦੇ ਵਿੱਚ ਆਪਣਾ ਜਿਹੜਾ ਜਥੇਬੰਦਕ ਢਾਂਚਾ ਇਲਾਕੇ ਦੇ ਉਸ ਏਰੀਏ ਦਾ ਉਹਨੂੰ ਪੂਰੀ ਤਰ੍ਹਾਂ ਸਰਗਰਮ ਕੀਤਾ ਗਿਆ, ਇੱਥੋਂ ਤੱਕ ਕਿ ਗੱਡੀਆਂ ਵਹੀਕਲਾਂ ਦਾ ਪ੍ਰਬੰਧ ਕੀਤਾ ਗਿਆ ਲੋਕਾਂ ਨੂੰ ਲਿਆਉਣ ਦੇ ਲਈ। ਸੁਖਬੀਰ ਸਿੰਘ ਬਾਦਲ ਹੋਣਾਂ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਪਹਿਲਾਂ ਰੈਲੀ 'ਚ ਆਓ, ਮੱਥਾ ਜਾਂ ਇਸ਼ਨਾਨ ਮਾਘੀ ਦੇ ਮੇਲੇ ਦਾ ਜਾਂ ਮੁਕਤਸਰ ਸਾਹਿਬ ਮੱਥਾ ਬਾਅਦ 'ਚ ਟੇਕ ਲਿਓ, ਪਹਿਲਾਂ ਰੈਲੀ ਦੇ ਵਿੱਚ ਆਓ। ਸੋ ਉਹਦੇ ਵਿੱਚ akalidal ਸਫਲ ਹੋਇਆ। ਕਿਹਾ ਜਾਂਦਾ ਵੀ 20,000 ਤੋਂ ਪਲੱਸ ਜਿਹੜਾ ਇਕੱਠ akalidal ਕਰਨ ਦੇ ਵਿੱਚ ਸਫਲ ਹੋਇਆ, ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇਗੀਆਂ।
ਦੂਸਰੇ ਪਾਸੇ ਜੇ ਗੱਲ ਕਰੀਏ, ਜਿਹੜੀ ਨਵੀਂ party ਬਣੀ ਹੈ, ਜਿਹਦਾ ਕੋਈ ਜਥੇਬੰਦਕ ਢਾਂਚਾ ਹੀ ਨਹੀਂ ਹੈਗਾ, ਜਿਹਦਾ ਨਾਂ ਅੱਜ ਐਲਾਨ ਕੀਤਾ ਗਿਆ ਮਾਘੀ ਦੇ ਮੇਲੇ 'ਤੇ, ਉਸ party ਵੱਲੋਂ ਵੀ ਜਿਹੜਾ ਇਕੱਠ ਰੱਖਿਆ ਗਿਆ ਸੀ, ਉਹਨਾਂ 'ਚੋਂ ਕਿਹਾ ਜਾਂਦਾ ਵੀ ਉਹਨਾਂ ਨੇ 5000 ਬੰਦੇ ਦੇ ਬੈਠਣ ਦਾ ਪ੍ਰਬੰਧ ਕੀਤਾ ਸੀ ਅਤੇ ਉਹਨਾਂ ਦਾ ਵੀ ਇਕੱਠ ਪਲੋਂ ਜਿੰਨਾ ਕੁ ਮਤਲਬ ਉਹਨਾਂ ਨੇ ਪ੍ਰਬੰਧ ਕੀਤਾ ਸੀ ਉਸ ਤਰੀਕੇ ਨਾਲ ਸਫਲ ਰਿਹਾ ਗਾ। ਇਸੇ ਤਰ੍ਹਾਂ 2000 ਦਾ ਇਕੱਠ ਸਿਮਰਨਜੀਤ ਸਿੰਘ ਮਾਨ ਹੋਣਾਂ ਵਾਲੀ conference ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈਗਾ। ਸੋ ਇਹ ਸਾਰੀਆਂ ਗੱਲਾਂ ਨੂੰ ਜਦੋਂ ਵਾਚਦੇ ਆ ਤਾਂ ਨਵੀਂ party ਜਿਹੜੀ ਹੋਂਦ ਦੇ ਵਿੱਚ ਆਈ ਹੈ, ਪਹਿਲਾਂ ਆਪਾਂ ਉਹਦਾ ਜ਼ਿਕਰ ਕਰ ਲਈਏ, ਕਿਉਂਕਿ ਬਹੁਤ ਸਾਰੇ ਖਬਰਾਂ ਚੈਨਲਾਂ 'ਤੇ ਗੱਲ ਤੁਹਾਡੇ ਤੱਕ ਪਹੁੰਚ ਹੀ ਗਈ ਹੋਣੀ ਹੈ ਕਿ ਇਹ ਜਿਹੜੀ ਨਵੀਂ party ਜਿਹਦਾ ਨਾਮ ਰੱਖਿਆ ਗਿਆ ਮਤਲਬ akalidal ਵਾਰਸ ਪੰਜਾਬ ਦੇ, ਅਤੇ ਇਹਦਾ ਪ੍ਰਧਾਨ ਜਿਹੜਾ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਇਹਦਾ ਮੁੱਖ ਸੇਵਾਦਾਰ ਜਾਂ ਪ੍ਰਧਾਨ ਆਪਾਂ ਕਹਿ ਸਕਦੇ ਹਾਂ ਬਣਾਇਆ, ਅਤੇ ਇਹਦੀ ਇੱਕ 5 ਮੈਂਬਰੀ ਕਾਰਜਕਾਰਨੀ ਬਣਾਈ ਗਈ ਹੈ, ਜਿਹਨੂੰ ਅਡਹਾਕ ਕਿਹਾ ਜਾਂਦਾ, ਕਿਉਂਕਿ ਇਹਦੇ ਵੀ ਉਸੇ ਤਰ੍ਹਾਂ ਕਮੇਟੀਆਂ ਬਣਾ ਕੇ ਅੱਗੇ ਚੋਣ ਕਰਨ ਦੀ ਗੱਲ ਕੀਤੀ ਗਈ, party ਦੀ ਭਰਤੀ ਕੀਤੀ, ਉਹ ਤੋਂ ਬਾਅਦ ਇਹਦੀ ਰੈਗੂਲਰ ਚੋਣ ਆ ਜਿਹੜੀ ਹੋਣੀ ਹੈਗੀ। ਸੋ 5 ਮੈਂਬਰੀ ਕਮੇਟੀ ਜਿਹੜੀ ਦੀ ਕਾਰਜਕਾਰਨੀ ਬਣਾਈ ਗਈ ਆ, ਉਹਦੇ 'ਚ ਤਰਸੇਮ ਸਿੰਘ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਤੋਂ MP ਨੇਗੇ, ਅਤੇ ਇਹਦੇ ਨਾਲ ਹੀ ਭਾਈ ਅਮਰਜੀਤ ਸਿੰਘ, ਭਾਈ ਹਰਭਜਨ ਸਿੰਘ ਤੁੜ ਅਤੇ ਭਾਈ ਸਰਜੀਤ ਸਿੰਘ, ਇਹ ਮਤਲਬ ਇੱਕ ਕਾਰਜਕਾਰੀ ਕਮੇਟੀ ਬਣਾਈ ਗਈ ਹੈਗੀ। ਅਤੇ ਇਹਦੇ ਨਾਲ ਨਾਲ ਅੱਗੇ ਹੋਰ ਕਮੇਟੀਆਂ ਦਾ ਵੀ ਗਠਨ ਕੀਤਾ ਗਿਆ ਹੈਗਾ। ਸੋ ਇਹਦੇ ਨਾਲ ਇੱਕ ਹੋਰ ਭਰਤੀ ਕਮੇਟੀ ਗਾਹਾਂ ਬਣਾਈ ਗਈ ਹੈਗੀ, ਜਿਹਦੇ ਵਿੱਚ 7 ਮੈਂਬਰ ਲਏ ਗਏ ਆ, ਕਿਉਂਕਿ ਭਰਤੀ ਕਮੇਟੀ ਇਸੇ ਤਰ੍ਹਾਂ ਦੀ 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਵੀ ਬਣਾਈ ਗਈ ਸੀ akalidal ਬਾਦਲ ਲਈ, ਜਿਹਤੋਂ akalidal ਬਾਦਲ ਮੁਨਕਰ ਹੋ ਗਿਆ। ਉਹਦੀ ਵੀ ਆਪਾਂ ਗੱਲ ਕਰਦੇ ਹਾਂ ਅੱਗੇ ਚੱਲ ਕੇ। ਪਰ ਇਹਦੀ ਵੀ 7 ਮੈਂਬਰੀ ਕਮੇਟੀ ਬਣਾਈ ਗਈ ਹੈ ਜਿਹੜੀ ਇਸ ਨਵੀਂ party ਦੀ ਭਰਤੀ ਕਰੂਗੀ, ਜਿਹਦੇ 'ਚ ਹਰਪ੍ਰੀਤ ਸਿੰਘ ਸਮਾਧ ਭਾਈ, ਨਰਿੰਦਰ ਸਿੰਘ ਨਾਰਲੀ, ਚਰਨਜੀਤ ਸਿੰਘ ਭਿੰਡਰ, ਦਵਿੰਦਰ ਸਿੰਘ ਹਰੀਏਵਾਲਾ, ਸੰਦੀਪ ਸਿੰਘ ਰਪਾਲੋਂ, ਹਰਪ੍ਰੀਤ ਸਿੰਘ ਅਤੇ ਕਾਬਲ ਸਿੰਘ, ਇਹ ਇਹਦੇ ਵਿੱਚ ਲਏ ਗਿਆ। ਅਤੇ ਇਹਦੇ ਨਾਲ ਹੀ ਇੱਕ 5 ਮੈਂਬਰੀ ਕਮੇਟੀ ਸੰਵਿਧਾਨ ਘਾੜਨੀ ਕਮੇਟੀ ਬਣਾਈ ਗਈ ਹੈ, ਜਿਹੜੀ ਕਿ ਸੰਵਿਧਾਨ ਘੜੂਗੀ ਇਸ ਨਵੀਂ party ਦਾ। ਉਹਦੇ ਮੈਂਬਰ ਨੇ ਭਾਈ ਹਰਸਿਮਰਨ ਸਿੰਘ, ਭਾਈ ਸਰਬਜੀਤ ਸਿੰਘ ਸੋਹਲ, ਡਾਕਟਰ ਭਗਵਾਨ ਸਿੰਘ, ਬਲਜੀਤ ਸਿੰਘ ਖਾਲਸਾ ਅਤੇ ਬਾਬੂ ਸਿੰਘ ਮਰਾੜ। ਸੋ ਇਹਦੇ ਨਾਲ ਨਾਲ 15 ਮਤੇ ਆ ਜਿਹੜੇ ਇਹਨਾਂ ਨੇ ਪਾਸ ਕੀਤੇ ਹੈਗੇ, ਜਿਹਦੇ ਵਿੱਚ ਕੁਝ ਦੇ ਪਹਿਲੇ ਮਤੇ ਤਾਂ ਇਹੀ ਹੈ ਵੀ ਨਵੀਂ party 'ਚ ਸਥਾਪਨਾ ਹੋਈ ਹੈ, ਜਿਹਦੇ 'ਚ ਇੱਕ ਕਾਰਜਕਾਰਨੀ ਵਾਲਾ ਮਤਾ ਹੋ ਗਿਆ, ਇੱਕ ਭਰਤੀ ਕਮੇਟੀ ਦਾ ਹੋ ਗਿਆ, ਤੀਜਾ ਮਤਾ ਜਿਹੜਾ ਸੀਗਾ ਉਹ ਆਪਾਂ ਜਿਵੇਂ ਕਹੇ ਸੰਵਿਧਾਨ ਘਾੜਨੀ ਕਮੇਟੀ ਦਾ ਹੋ ਗਿਆ। ਚੌਥਾ ਮਤਾ ਇਹਨਾਂ ਨੇ ਇਹ ਪਾਇਆ ਵੀ ਸਿੱਖ ਸੰਸਥਾਵਾਂ ਨੂੰ ਜਿਹੜਾ ਸ਼ਕਤੀਸ਼ਾਲੀ ਕਰਨਗੇ। ਪੰਜਵਾਂ ਮਤਾ ਗਾ ਰਾਜਨੀਤਿਕ ਮਤਾ ਜਿਹੜਾ ਜਿਹੜੀ ਬਦਲਵੀਂ ਸਿੱਖ ਰਾਜਨੀਤੀ ਦਾ ਵਰਤਾਂਤ ਜਿਹੜਾ ਪੰਜਾਬ ਦੇ ਵਿੱਚ ਸਿਰਜਿਆ ਜਾਊਗਾ। ਅਤੇ ਇਹਦੇ ਨਾਲ ਨਾਲ ਜਿਹੜਾ ਅੱਗੇ ਆਪਾਂ ਕਹਿ ਸਕਦੇ ਹੈਗੇ ਅਗਲਾ ਮਤਾ ਜਿਹੜਾ ਛੇਵਾਂ ਮਤਾ ਗਾ, ਉਹਦੇ 'ਚ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਵਾਰਸ ਪੰਜਾਬ ਦੇ ਜਥੇਬੰਦੀ ਹੈਗੀ ਤੇ ਇਹ ਕਰਤਾਰਪੁਰੀ ਮਾਡਲ, ਲੋਕ ਪੱਖੀ ਕਰਤਾਰਪੁਰੀ ਮਾਡਲ ਜਿਹੜਾ ਕੁਦਰਤੀ ਖੇਤੀ ਵਾਲਾ ਕਹਿ ਜਾਂਦਾ ਜਾਂ ਉਸ ਤਰ੍ਹਾਂ ਦਾ ਹੈਗਾ, ਮੀਰੀ ਪੀਰੀ ਦੇ ਸਿਧਾਂਤ ਦੀ ਰਾਖੀ ਜਿਹੜਾ ਛੇਵਾਂ ਮਤਾ ਉਹ ਵੀ ਪਾਇਆ ਗਿਆ। ਸੱਤਵਾਂ ਸਮੁੱਚੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇਹਨਾਂ ਨੇ ਸੰਘਰਸ਼ ਦੀ ਗੱਲ ਕੀਤੀ ਹੈਗੀ। ਨਸਲਾਂ ਤੇ ਫਸਲਾਂ ਨੂੰ ਬਚਾਉਣ ਲਈ ਅੱਠਵੇਂ ਮਤੇ ਵਿੱਚ ਕਿਸਾਨੀ ਸੰਘਰਸ਼ ਦੀ ਹਮਾਇਤ ਕਰਨ ਦੀ ਗੱਲ ਕੀਤੀ ਹੈਗੀ। ਨੌਵੇਂ ਮਤੇ ਦੇ ਵਿੱਚ ਸਿੱਖ ਰਾਜਨੀਤੀ ਦਾ ਬਦਲਵਾਂ ਵਰਤਾਂਤ ਸਿਰਜਣ ਲਈ ਏਕਤਾ ਦੀ ਅਪੀਲ, ਜਿਹੜੀ ਪੰਥਕ ਏਕਤਾ ਦੀ ਅਪੀਲ ਆ, ਉਹ ਕੀਤੀ ਗਈ ਆ। ਤੇ 10ਵਾਂ ਮਤਾ ਇਹਨਾਂ ਨੇ ਅਨੰਦਪੁਰ ਸਾਹਿਬ ਦੀ ਵਾਪਸੀ ਇਹ ਇਸ ਤਰ੍ਹਾਂ ਦਾ ਪਾਇਆ ਕਿ ਦੁਬਾਰੇ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਵੀ ਸਿੱਖਾਂ ਨੂੰ, ਸਿੱਖ ਨੌਜਵਾਨੀ ਨੂੰ ਅੰਮ੍ਰਿਤਧਾਰੀ ਬਣਾਉਣਾ, ਸਿੱਖੀ ਦਾ ਲੜ ਲਾਉਣਾ। ਸੋ ਇਹ ਹੈ। ਇਸੇ ਤਰ੍ਹਾਂ ਹੀ ਇਹਨਾਂ ਨੇ ਅੱਗੇ ਇੱਕ ਮਤਾ ਜਿਹੜਾ ਪ੍ਰਵਾਸ ਦੌਰਾਨ ਪੜ੍ਹੀ ਲਿਖੀ ਗੁਣਵਾਨ ਜਿਹੜੀ ਨੌਜਵਾਨੀ ਆ ਉਹਨੂੰ ਬਾਹਰ ਜਾਣ ਤੋਂ ਰੋਕਣ ਦਾ, ਇਹ ਵੀ ਇੱਕ ਮਤਾ ਪਾਇਆ ਜਿਹੜਾ 11 ਨੰਬਰ 'ਤੇ ਆ। 12ਵਾਂ ਮਤਾ ਇਹਨਾਂ ਦਾ ਪੰਜਾਬ ਪੰਜਾਬੀਆਂ ਦਾ, ਭਾਵ ਜਿਹੜਾ ਪ੍ਰਵਾਸੀਆਂ ਵਾਲਾ ਰੌਲਾ ਚੱਲਦਾ ਹੈਗਾ ਪੰਜਾਬ ਦੇ ਵਿੱਚ ਵੀ ਪ੍ਰਵਾਸੀ ਆ ਕੇ ਵਸ ਰਹੇ ਆ, ਉਸ ਮਸਲੇ ਨੂੰ ਵੀ ਚੱਕਿਆ। ਤੇ 13ਵਾਂ ਮਸਲਾ ਇਹਨਾਂ ਨੇ ਗੁਰੂ ਦਾ ਅਦਬ, ਭਾਵ ਜਿਹੜੀਆਂ ਗੁਰੂ ਮਹਾਰਾਜ ਦੀਆਂ ਬੇਅਦਬੀਆਂ ਹੋ ਰਹੀਆਂ ਨੇਗੀਆਂ, ਉਹਨੂੰ ਵੀ ਰੱਖਿਆ। 14ਵਾਂ ਮਤਾ ਜਿਹੜਾ ਉਹਦੇ ਵਿੱਚ ਹੈਗਾ ਵੀ ਪੰਜਾਬ ਦੇ ਹੋਰ ਵਰਗਾਂ ਦੀ ਨੁਮਾਇੰਦਗੀ, ਇਕੱਲੇ ਸਿੱਖਾਂ ਦੀ party ਨਹੀਂ, ਬਾਕੀ ਵਰਗਾਂ ਨੂੰ ਵੀ ਇਹਦੇ ਵਿੱਚ ਨੁਮਾਇੰਦਗੀ ਦੇਣੀ ਆ। ਤੇ 15ਵਾਂ ਮਤਾ ਇਹਨਾਂ ਨੇ ਪੰਜਾਬ ਪੁਲਿਸ ਦਾ ਪੁਨਰਗਠਨ, ਜਿਹਦੇ ਵਿੱਚ ਪਿਛਲੇ ਸਮੇਂ ਦੌਰਾਨ ਸਿੱਖਾਂ ਦੇ ਜਿਹੜੇ ਤਸ਼ੱਦਦ ਕਰਨ ਵਾਲੇ ਜਾਂ ਉਸ ਤਰ੍ਹਾਂ ਦੀ ਗੱਲ ਜਿਹੜੀ ਆਈ ਸੀਗੀ, ਉਹਨਾਂ ਪੁਲਿਸ ਅਫਸਰਾਂ ਨੂੰ ਜਾਂ ਉਹਨਾਂ ਦੀ ਛਾਂਟੀ ਦੀ ਗੱਲ ਕੀਤੀ ਗਈ ਹੈਗੀ। ਸੋ ਇਹ ਮਤੇ ਪਾਏ ਨੇਗੇ। ਪਰ ਇਸ ਨਵੀਂ party ਦੇ ਵਿੱਚ ਕਈ ਗੱਲਾਂ ਇਸ ਤਰ੍ਹਾਂ ਦੀਆਂ ਆਈਆਂ ਜਿਹੜੇ ਆਪਾਂ ਨਾਂ ਤੁਹਾਨੂੰ ਜ਼ਿਕਰ ਕੀਤਾ ਗਾ, ਇਹਦੇ ਵਿੱਚ ਦੋ ਤਿੰਨ ਨਾਮ ਇਸ ਤਰ੍ਹਾਂ ਦੇ ਆ ਜਿਹੜੇ ਕਿਤੇ ਦਿਖਾਈ ਨਹੀਂ ਦਿੱਤੇ ਹੈਗੇ। ਬਹੁਤੇ ਨਾਮ ਉਸ ਤਰ੍ਹਾਂ ਦੇ ਆ ਜਿਹੜੇ ਪਹਿਲਾਂ ਕਦੇ ਦਿਖਾਈ ਨਹੀਂ ਸੀ ਦਿੰਦੇ, ਉਹ ਹੁਣ ਸਾਹਮਣੇ ਆਏ ਨੇਗੇ। ਸੋ ਪਹਿਲਾਂ ਨਾਮਾਂ ਦੇ ਵਿੱਚੋਂ ਤਾਂ ਦੋ ਤਿੰਨ ਨਾਮ ਪਹਿਲਾਂ ਜ਼ਿਕਰ ਦੇ ਵਿੱਚ ਆਉਂਦੇ ਰਹਿੰਦੇ ਸੀ, ਤਰਸੇਮ ਸਿੰਘ ਜਾਂ ਸਰਬਜੀਤ ਸਿੰਘ MP ਦਾ ਜਾਂ ਇੱਕ ਦੋ ਨਾਮ ਹੋਰ ਲੋਕਾਂ ਦੇ ਜ਼ਿਹਨ 'ਤੇ ਸੀ, ਬਾਕੀ ਸਾਰੇ ਨਾਮ ਨਵੇਂ ਹੀ ਆ। ਪਰ ਜਿਹੜੇ ਪੁਰਾਣੇ ਨਾਮਾਂ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ, ਉਹ ਇਹਦੇ ਵਿੱਚ ਉਹਨਾਂ ਦਾ ਜ਼ਿਕਰ ਨਹੀਂ ਹੈਗਾ, ਕਿਉਂਕਿ ਖਡੂਰ ਸਾਹਿਬ ਦੀ ਇਲੈਕਸ਼ਨ ਦੇ ਵਿੱਚ ਜੇ ਕਹਿ ਦਈਏ ਸਭ ਤੋਂ ਵੱਡਾ ਕੰਪੇਨ ਇੰਚਾਰਜ ਹੀ ਬੀਬੀ ਪਰਮਜੀਤ ਕੌਰ ਖਾਲੜਾ ਸੀਗੀ ਅੰਮ੍ਰਿਤਪਾਲ ਦੀ, ਸੋ ਉਹਨਾਂ ਦਾ ਨਾਮ ਵਿੱਚ ਨਾ ਹੋਣਾ। ਤੇ ਇਹਦੇ ਨਾਲ ਹੀ ਜਿਹੜੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਲਗਾਤਾਰ ਮਤਲਬ ਮੀਟਿੰਗਾਂ ਕਰਦੇ ਰਹੇ, ਜਿਨ੍ਹਾਂ ਨੇ ਅੰਮ੍ਰਿਤਪਾਲ ਨੂੰ ਦਾਅਵਾ ਕਰ ਰਹੇ ਕਿ ਉਹ ਰਾਜਨੀਤੀ ਦੇ ਵਿੱਚ ਲਿਆਉਣ ਲਈ, ਚੋਣ ਲੜਨ ਲਈ ਮਨਾਇਆ, ਉਹਨਾਂ ਦਾ ਵੀ ਨਾਮ ਨਹੀਂ, ਰਾਜਦੇਵ ਸਿੰਘ ਖਾਲਸਾ ਜਿਹੜੇ ਸਾਬਕਾ MP ਉਹਨਾਂ ਦਾ ਵੀ ਕਿਤੇ ਜ਼ਿਕਰ ਜਕਾਰ ਇਹਦੇ ਵਿੱਚ ਹੈ ਨਹੀਂ ਗਾ। ਹਾਲਾਂਕਿ ਉਹ ਅੱਜ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਅੱਜ ਵਾਲੇ ਇਕੱਠ ਦੇ ਵਿੱਚ ਵੀ ਨਹੀਂ ਗਏ ਸੀਗੇ। ਸੋ ਇਸ ਤਰ੍ਹਾਂ ਇਸ ਨਵੀਂ party ਜਿਹੜੀ ਬਣਾਈ ਗਈ ਹੈ, ਇਹਦੇ ਵਿੱਚ ਪਹਿਲਾਂ ਹੀ ਕਈ ਤਰ੍ਹਾਂ ਦੇ ਪ੍ਰਸ਼ਨ ਚਿੰਨ੍ਹ ਆ ਜਿਹੜੇ ਉਹ ਖੜ੍ਹੇ ਹੋ ਗਏ ਨੇ ਕਿ ਜਿਹੜੇ ਨਵੇਂ ਨਾਮ ਤਾਂ ਲਏ ਗਏ, ਪਰ ਜਿਹੜੇ ਪੁਰਾਣੇ ਨਾਮ ਜਿਹੜੇ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਨਾਲ ਜੁੜੇ ਹੋਏ ਨੇ ਪਿਛਲੇ ਸਮੇਂ ਤੋਂ, ਇਸ ਮੁਹਿੰਮ ਨੂੰ ਚਲਾਉਣ ਵਾਲਿਆਂ ਦੇ ਵਿੱਚ ਸੀਗੇ, ਜਿਹਦੇ ਵਿੱਚ ਗੁਰਸੇਵਕ ਸਿੰਘ ਜਵਾਹਰ ਕੇ, ਉਹਨਾਂ ਦਾ ਵੀ ਕਿਤੇ ਜ਼ਿਕਰ ਜ਼ਿਕਾਰ ਨਹੀਂ ਹੈਗਾ। ਸੋ ਬਹੁਤ ਸਾਰੇ ਨਾਮ ਇਸ ਤਰ੍ਹਾਂ ਦੇ ਜਿਹੜੇ ਪਿਛਲੇ ਇਹਨਾਂ ਦੋਨਾਂ ਇਲੈਕਸ਼ਨਾਂ ਦੇ ਵਿੱਚ ਜਿਹੜੇ MP ਬਣੇ ਨੇ, ਜਿਨ੍ਹਾਂ ਨੇ ਚੰਗਾ ਰੋਲ ਨਿਭਾਇਆ, ਉਹਨਾਂ ਆਗੂਆਂ ਦੇ ਨਾਮ ਇਹਦੇ ਵਿੱਚੋਂ ਨਦਾਰਦ ਨੇਗੇ। ਸੋ ਚੰਗੀ ਗੱਲ ਇਹ ਹੈ ਕਿ ਨਵੇਂ ਨਾਮ ਨੇ, ਸੋ ਇਹਦੇ ਨਾਲ ਜਿਹੜਾ ਉਹ ਪਰਿਵਾਰਵਾਦ ਵਾਲੀ ਗੱਲ ਆ, ਹਾਲਾਂਕਿ ਉਹ ਤਰਸੇਮ ਸਿੰਘ ਦੇ ਉੱਪਰ ਤਾਂ ਲੱਗਦੇ ਆ ਕਿ ਉਹ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਨੇ, ਪਰ ਗੱਲ ਇੱਥੇ ਇਹ ਵੀ ਆ ਕਿ ਜਦੋਂ ਉਹ ਜੇਲ੍ਹ ਦੇ ਵਿੱਚ ਨੇ ਅਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਮੈਂਬਰ ਲਿਆ ਗਿਆ। ਸੋ ਇਹ ਵੀ ਇੱਕ ਹੈ ਵੀ ਫਿਰ ਇੱਕ ਉਸ ਤਰ੍ਹਾਂ ਦੀ ਇੱਕ ਲੋੜ ਵੀ ਬਣਦੀ ਸੀ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਨੂੰ ਅੱਗੇ ਆਉਣਾ। ਸੋ ਬਾਕੀ ਜ਼ਿਆਦਾਤਰ ਉਸ ਤਰ੍ਹਾਂ ਦਾ ਪਰਿਵਾਰ ਦੇ ਵਿੱਚੋਂ ਕੋਈ ਇਸ ਤਰ੍ਹਾਂ ਦਾ ਜਿਹੜਾ ਆਪਾਂ ਕਹਿ ਸਕਦੇ ਹੈਗੇ ਨਹੀਂ ਝਲਕਾਰਾ ਪਿਆ ਹੈਗਾ। ਸੋ ਬਾਕੀ ਇਹ ਨਵੀਂ party ਬਣਨੀ ਹੈ, 20 ਰੁਪਏ ਦਾ ਕਹਿੰਦੇ ਆ ਫਾਰਮ ਦੀ ਫੀਸ ਰੱਖੀ ਗਈ ਹੈ, ਭਰਤੀ ਇਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਕਿੰਨੇ ਕੁ ਲੋਕ ਇੱਧਰਲੇ ਪਾਸੇ ਜੁੜਦੇ ਆ। ਦੂਜੇ ਪਾਸੇ akalidal ਬਾਦਲ ਦੀ conference ਦੀ ਗੱਲ ਕਰੀਏ ਤਾਂ ਉਹਨਾਂ ਨੇ ਜ਼ਿਆਦਾ ਇਕੱਠ ਕਰਨ 'ਤੇ ਜ਼ੋਰ ਲਾਇਆ ਸੀਗਾ ਔਰ ਉੱਥੇ ਵੀ ਜਿਸ ਤਰ੍ਹਾਂ ਦਾ ਜਿਹੜੇ ਲੈਕਚਰ ਹੋਏ ਨੇਗੇ ਉਹ ਵੀ ਵੱਖਰੇ ਆ, ਪਰ ਉੱਥੇ ਵੀ ਕਈ ਵੱਡੇ ਅਕਾਲੀ ਆਗੂ ਆ ਜਿਹੜੇ ਉਹ ਦਿਖਾਈ ਨਹੀਂ ਦਿੱਤੇ ਹੈਗੇ। ਮਸਲਨ ਜੇ ਗੱਲ ਕਰੀਏ ਬਿਕਰਮ ਸਿੰਘ ਮਜੀਠੀਆ ਹੋਣੀ ਵੀ ਉਸ conference ਦੇ ਵਿੱਚ ਕਿਧਰੇ ਦਿਖਾਈ ਨਹੀਂ ਦਿੱਤੇ ਹੈਗੇ ਅਤੇ ਇਹਦੇ ਨਾਲ ਹੋਰ ਵੀ ਕਾਫੀ ਨਾਮ ਨੇ, ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਵੀ ਨਹੀਂ ਸੀਗੇ। ਬਾਕੀ ਝੁੰਦਾ, ਇਕਬਾਲ ਸਿੰਘ ਝੁੰਦਾ ਹੋਣੀ ਵੀ ਕਿਤੇ ਨਜ਼ਰ ਨਹੀਂ ਆਏ। ਹੋਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਨਾਮ ਆ ਜਿਹੜੇ ਨਹੀਂ ਆਏ। ਸਿਰਫ ਆਪਾਂ ਕਹਿ ਸਕਦੇ ਹਾਂ ਕਿ ਤਿੰਨ ਚਾਰ ਨਾਮ ਪੁਰਾਣੇ, ਜਿਹਦੇ ਸੁਖਬੀਰ ਸਿੰਘ ਬਾਦਲ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ, ਜਨਮੇਜਾ ਸਿੰਘ ਸੇਖੋਂ ਜਾਂ ਉਹ ਬਾਦਲ ਪਰਿਵਾਰ ਦੇ ਨੇੜਲੇ, ਜਿਹਦੇ 'ਚ ਅਸੀਂ ਕਹਿ ਸਕਦੇ ਹਾਂਗੇ ਉੱਥੋਂ ਦੇ ਉਸ ਇਲਾਕੇ ਦੇ ਜਿਹੜੇ ਸਥਾਨਕ ਆਗੂ ਨੇ ਬਾਦਲ ਪਰਿਵਾਰ ਦੇ ਨੇੜਲੇ, ਉਹੀ ਦਿਖਾਈ ਦਿੱਤੇ। ਜਿਹੜੇ ਕਿ ਬਹੁਤੇ ਆਗੂ ਆ ਉਹ akalidal ਦੇ ਇੱਥੇ ਦਿਖਾਈ ਨਹੀਂ ਦਿੱਤੇ, ਮਨਪ੍ਰੀਤ ਸਿੰਘ ਇਆਲੀ ਹੋਣੀ ਵੀ ਨਹੀਂ ਸੀਗੇ। ਸੋ ਇਸ ਤਰ੍ਹਾਂ ਜਿਹੜੀ ਇਹ ਰੂਪਰੇਖਾ ਰਹੀ ਹੈ। ਅਤੇ ਤੀਸਰੇ ਪਾਸੇ ਜਿਹੜੀ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ akalidal ਅੰਮ੍ਰਿਤਸਰ ਦੀ, ਉਹਨਾਂ ਨੇ ਵੀ ਆਪਣੀ conference ਕੀਤੀ ਔਰ ਉਹਨਾਂ ਨੇ ਫੇਰ ਦੁਬਾਰਾ ਉਹੀ ਸਿੱਖ ਰਾਜ ਖਾਲਿਸਤਾਨ ਦੀ ਗੱਲ ਹੈ ਜਿਹੜੀ ਉਹ ਆਪਣੀ ਮਤਲਬ ਉਸ conference ਦੇ ਵਿੱਚ ਜ਼ੋਰ ਸ਼ੋਰ ਨਾਲ ਉਠਾਈ। ਸਿਮਰਨਜੀਤ ਸਿੰਘ ਮਾਨ ਹੋਣਾ ਨੇ ਆਪਣੀ ਜਿਹੜੀ ਪੁਰਾਣੀ ਲਾਈਨ ਚੱਲੀ ਆਉਂਦੀ ਆ, ਪਰ ਕਮਾਲ ਦੀ ਗੱਲ ਇਹ ਆ ਵੀ ਜਦੋਂ ਉਹ ਇਲੈਕਸ਼ਨ ਲੜਦੇ ਆ ਉਦੋਂ ਫਿਰ ਸਾਰਾ ਕੁਝ ਦਰਕਨਾਰ ਕਰਕੇ ਫਿਰ ਇਲੈਕਸ਼ਨ ਦੇ ਵਿੱਚ ਉਹਨਾਂ ਦੇ ਏਜੰਡੇ ਹੁੰਦਾ ਵੀ ਅਸੀਂ ਜੀ ਇੱਥੇ ਵਿਕਾਸ ਕਰਾਵਾਂਗੇ, ਅਸੀਂ ਇੱਥੇ ਸਕੂਲ ਖੋਲ੍ਹਾਂਗੇ, ਅਸੀਂ ਇੱਥੇ ਹਸਪਤਾਲ ਬਣਾਵਾਂਗੇ ਅਤੇ ਇਸ ਤਰ੍ਹਾਂ ਦੇ ਜਿਸ ਤਰ੍ਹਾਂ ਦੇ ਰਵਾਇਤੀ ਪਾਰਟੀਆਂ ਦੇ ਏਜੰਡੇ ਹੁੰਦੇ ਆ, ਜਦੋਂ ਇਲੈਕਸ਼ਨ ਦੇ ਵਿੱਚ ਉਤਰਦੇ ਆ ਤਾਂ ਉਦੋਂ ਉਸ ਤਰ੍ਹਾਂ ਦੇ ਏਜੰਡੇ ਹੁੰਦੇ ਆ, ਪਰ ਜਦੋਂ ਕੋਈ ਇਸ ਤਰ੍ਹਾਂ ਦੀ ਪੰਥਕ ਏਕਤਾ ਦੀ ਗੱਲ ਚੱਲਦੀ ਆ ਉਦੋਂ ਫਿਰ ਉਹਨਾਂ ਦਾ ਵੱਖਰਾ ਏਜੰਡਾ ਜਿਹੜਾ ਖਾਲਿਸਤਾਨ ਵਾਲਾ ਉਹ ਮੁੜ ਕੇ ਉਹਦੇ 'ਤੇ ਆ ਜਾਂਦੇ ਨੇ। ਉਹ ਉਹਨਾਂ ਨੇ ਆਪਣਾ ਉਹ ਜਿਹੜਾ ਕਹਿ ਸਕਦੇ ਹੈਗੇ ਦਸਤੂਰ ਹੈ ਉਹ ਬਰਕਰਾਰ ਰੱਖਿਆ ਹੁਣ ਵੀ ਜਿਸ ਤਰ੍ਹਾਂ ਦਾ ਉਹ ਪਹਿਲਾਂ ਤੋਂ ਚੱਲਦਾ ਆ ਰਿਹਾ ਸੀਗਾ।
ਕੁੱਲ ਮਿਲਾ ਕੇ ਜਦੋਂ ਤੁਸੀਂ ਤਿੰਨੇ ਹੀ ਜਿਹੜੀਆਂ ਕਾਨਫਰੰਸਾਂ ਨੇ, ਇਹਨਾਂ ਦੇ ਵਿੱਚ ਜਿਹੜੇ ਆਗੂ ਬੋਲੇ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਹੋਣਾ ਵਾਲੀ ਵਿਰਾਸਤ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਜਾਂ ਦਲਜੀਤ ਸਿੰਘ ਚੀਮੇ ਹੋਣਾ ਦੀ ਜਿਹੜੀ akalidal ਬਾਦਲ ਦੀ conference ਹੈ, ਜਿਹਨੂੰ ਵੱਡੀ conference ਮੰਨਿਆ ਗਿਆ, ਉਹਦੇ ਵਿੱਚ ਚਾਹੇ ਉਹ ਨਵੀਂ party ਜਿਹੜੀ ਬਣਾਈ ਜਾ ਰਹੀ ਹੈ ਅੰਮ੍ਰਿਤਪਾਲ ਸਿੰਘ ਹੋਣਾ ਵਾਲੀ ਉਹਦੇ ਵਿੱਚ, ਤੇ ਚਾਹੇ ਸਿਮਰਨਜੀਤ ਸਿੰਘ ਮਾਨ ਹੋਣਾ ਦੇ ਵਾਲੀ party 'ਚ, ਬਹੁਤਾ ਮਤਲਬ ਜਿਹੜਾ ਜ਼ੋਰ ਹੈ ਉਹ ਇੱਕ ਦੂਸਰੇ ਨੂੰ ਭੰਡਣ ਦੇ ਉੱਪਰ ਲੱਗਿਆ ਰਿਹਾ, ਨਾ ਕਿ ਮਤਲਬ ਇਸ ਤਰ੍ਹਾਂ ਦੀ ਗੱਲ ਕਿਤੇ ਬਹੁਤੀ ਸਾਹਮਣੇ ਨਹੀਂ ਆਈ ਕਿ ਜਿਹੜੀ akalidal ਦੀ ਸਟੇਜ ਦੀ ਗੱਲ ਕਰੀਏ, ਉਹਨਾਂ ਨੇ ਵੀ ਆਮ ਆਦਮੀ party, ਸੱਤਾਧਾਰੀ ਪੰਜਾਬ ਦੀ ਆਮ ਆਦਮੀ party, ਭਗਵੰਤ ਸਿੰਘ ਮਾਨ ਹੋਣਾ ਨੂੰ ਕਿਸੇ ਗੱਲ 'ਤੇ ਨਿਸ਼ਾਨੇ 'ਤੇ ਲਿਆ ਹੋਵੇ, ਜਾਂ ਮਤਲਬ ਉਹਨਾਂ ਨੇ ਕੇਂਦਰ ਦੀ ਸਰਕਾਰ ਜਾਂ ਕਿਸਾਨੀ ਅੰਦੋਲਨ ਜਿਹੜਾ ਚੱਲ ਰਿਹਾ ਉਹਦੀ ਗੱਲ ਕੀਤੀ ਹੋਵੇ, ਉਹ ਵੀ ਬਹੁਤਾ ਰੌਲਾ ਰੱਪਾ ਇਸੇ ਪਿਆ ਵੀ ਜਿਹੜੀ ਨਵੀਂ ਦੁਕਾਨ ਖੋਲ੍ਹੀ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਹੋਣਾ ਨੇ ਇੱਥੋਂ ਤੱਕ ਕਿਹਾ ਨਵੀਂ ਦੁਕਾਨ, ਭਾਵ ਉਹਨਾਂ ਦੀ ਪੁਰਾਣੀ ਦੁਕਾਨ ਹੈ। ਫਿਰ ਜੇ ਦੁਕਾਨ ਦੀ ਗੱਲ ਕਰੀਏ, ਜੇ ਉਹਨਾਂ ਦੀ ਨਵੀਂ party ਨੂੰ ਦੁਕਾਨ ਉਹਨਾਂ ਨੂੰ ਲੱਗਦੀ ਹੈ, ਤੇ ਫਿਰ ਪੁਰਾਣੀ party ਵੀ ਇੱਕ ਦੁਕਾਨ ਹੀ ਉਹਨਾਂ ਦੇ ਸ਼ਬਦਾਂ ਦੇ ਵਿੱਚ ਕਹੀ ਜਾਊਗੀ। ਸੋ ਉਹਨਾਂ ਨੇ ਇਹ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਵਰਤੇ ਆ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਵੱਲੋਂ ਕੀਤੇ ਕੰਮਾਂ ਦੀ ਗੱਲ ਕੀਤੀ ਹੈ। ਤੇ ਇੱਥੇ ਇੱਕ ਹੋਰ ਜਿਹੜੀ ਗੱਲ ਅਹਿਮ ਰਹੀ ਹੈ, ਉਹ ਇਹ ਰਹੀ ਕਿ ਇਹਨਾਂ ਨੇ ਆਖਰ ਦੇ ਵਿੱਚ ਇਸ akalidal ਬਾਦਲ ਵਾਲੀ ਜਿਹੜੀ ਪ੍ਰੈਸ conference ਆਪਣੇ ਸੀਗੀ conference ਸੀ ਜਿਹੜੀ, ਇਹਦੇ ਵਿੱਚ ਇਹਨਾਂ ਨੇ ਆਖਰ ਦੇ ਵਿੱਚ ਇੱਕ ਮਤਾ ਇਹ ਵੀ ਲਿਆਂਦਾ ਵੀ ਜਿਹੜਾ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਦਾ ਜਿਹੜਾ ਖਿਤਾਬ ਵਾਪਸ ਲਿਆ ਗਿਆ 2 ਦਸੰਬਰ ਨੂੰ, ਉਹ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਵੀ ਇਹ 'ਤੇ ਮੁੜ ਗੌਰ ਕੀਤੀ ਜਾਵੇ। ਸੋ ਇੱਕ ਪਾਸੇ ਤਾਂ ਮਤਲਬ ਜੇ ਆਪਾਂ ਗੱਲ ਕਰੀਏ ਲਗਾਤਾਰ akalidal ਦੇ ਆਗੂ ਦਲਜੀਤ ਸਿੰਘ ਚੀਮਾ ਹੁਣੀ ਇਹੀ ਗੱਲ ਕਹਿ ਰਹੇ ਨੇਗੇ ਕਿ ਉਹ ਅਕਾਲ ਤਖਤ ਦੇ ਹਰ ਹੁਕਮ ਉਹਨਾਂ ਲਈ ਮੰਨਣ ਲਈ ਉਹ ਪਾਬੰਦ ਨੇ, ਹਰ ਹੁਕਮ ਨੂੰ ਮੰਨ ਰਹੇ ਆ। ਦੂਜੇ ਪਾਸੇ ਮਤਲਬ ਜਿਹੜੀ 7 ਮੈਂਬਰੀ ਕਮੇਟੀ ਬਣਾਉਣ ਦੀ, ਭਰਤੀ ਕਮੇਟੀ ਦੀ ਗੱਲ ਸੀ, ਉਹ ਤੋਂ ਇਸ ਕਰਕੇ ਮੁੱਕਰ ਗਏ ਕਿ ਇਹ ਤਾਂ ਜੀ ਦੇਖੋ ਮਤਲਬ ਮਸਲਾ ਇਸ ਤਰ੍ਹਾਂ ਦਾ ਕਿ ਇਹ ਕਾਨੂੰਨੀ ਅੜਚਣ ਅੜ ਸਕਦੀ ਹੈਗੀ, ਸਾਡਾ ਜਿਹੜਾ party ਦੀ ਮਾਨਤਾ ਰੱਦ ਹੋ ਸਕਦੀ ਹੈ ਇਹਦੇ ਨਾਲ ਜੇ ਅਸੀਂ ਇਹ ਕਮੇਟੀ ਨੂੰ ਬਣਾ ਦਿੰਦੇ ਹਾਂ, ਅੱਗੇ ਕੰਟੀਨਿਊ ਕਰ ਦਿਆਂਗੇ। ਅਤੇ ਇੱਕ ਤਾਂ ਉਹ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਉਹ ਤੋਂ ਤਾਂ ਇਹ ਮੁਨਕਰ ਹੋ ਹੀ ਗਏ ਬਹਾਨਾ ਲਾ ਕੇ। ਅਤੇ ਹੁਣ ਦੂਸਰੀ ਜਿਹੜਾ ਹੁਕਮਨਾਮਾ ਜਿਹੜਾ ਉਸ ਦਿਨ ਹੋਇਆ ਸੀ ਅਕਾਲ ਤਖਤ ਸਾਹਿਬ ਤੋਂ ਵੀ ਉਹ ਫਖਰੇ ਕੌਮ ਵਾਲਾ ਅਵਾਰਡ ਆ ਵਾਪਸ ਕੀਤਾ ਜਾਵੇ, ਉਹ ਅਜੇ ਤੱਕ ਨਾ ਤਾਂ ਬਾਦਲ ਪਰਿਵਾਰ ਨੇ ਵਾਪਸ ਦਿੱਤਾ ਗਾ, ਅਤੇ ਉਲਟਾ ਹੁਣ ਇੱਕ ਮੁਨਕਰ ਹੋਣ ਵਾਲੀ ਗੱਲ ਇਹ ਹੋ ਗਈ ਹੈ ਕਿ ਉਹ ਕਿਹਾ ਜਾ ਰਿਹਾ ਕਿ ਉਹਦੇ 'ਤੇ ਮੁੜ ਵਿਚਾਰ ਕੀਤੀ ਜਾਵੇ। ਇਹ ਤਾਂ ਹੁਣ ਸਿੰਘ ਸਾਹਿਬਾਨ ਦਾ ਮਸਲਾ ਵੀ ਉਹ ਉਹਦੇ 'ਤੇ ਵਿਚਾਰ ਕਰਦੇ ਆ ਨਹੀਂ ਕਰਦੇ, ਕੀ ਕੱਲ੍ਹ ਨੂੰ ਜਵਾਬ ਤਲਬੀ ਹੁੰਦੀ ਆ। ਪਰ ਕੁੱਲ ਮਿਲਾ ਕੇ ਲੱਗਦਾ ਇਹ ਹੈ ਕਿ ਸਾਰੀ ਦੀ ਸਾਰੀ ਲੜਾਈ ਆ ਜਿਹੜੀ ਸਿੱਖ ਰਾਜਨੀਤੀ ਦੀ, ਉਹ ਆਪਸ ਵਿੱਚ ਉਲਝ ਕੇ ਰਹਿ ਗਈ ਆ। ਇਹ ਮਾਘੀ ਦੇ ਮੇਲੇ ਤੋਂ ਇਸ ਤਰ੍ਹਾਂ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਝਲਕਾਰਾ ਮਿਲਿਆ ਕਿ ਇਸ ਵੇਲੇ ਜਿਹੜੀ ਸਿੱਖ ਰਾਜਨੀਤੀ ਹੈ, ਪੰਥਕ ਰਾਜਨੀਤੀ ਹੈ, ਉਹ ਆਪਸ ਵਿੱਚ ਉਲਝ ਕੇ ਇੱਕ ਦੂਸਰੇ ਦੇ ਖਿਲਾਫ ਹੀ ਨੁਕਤਾਚੀਨੀ ਕਰਨਾ ਜਾਂ ਇੱਕ ਦੂਸਰੇ ਦੇ ਉੱਪਰ ਵਾਰ ਕਰਨਾ, ਇੱਕ ਦੂਸਰੇ ਨੂੰ ਨੀਵਾਂ ਦਿਖਾ ਕੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੇ ਉੱਪਰ ਹੀ ਸਾਰਾ ਜ਼ੋਰ ਲੱਗਿਆ ਹੋਇਆ। ਬਾਕੀ ਮੁੱਦੇ ਆ ਜਿਹੜੇ ਤਕਰੀਬਨ ਉਹ ਛੱਡ ਦਿੱਤੇ ਗਏ। ਹਾਲਾਂਕਿ ਜੇ ਗੱਲ ਕਰੀਏ, ਜਿਹੜੀ ਨਵੀਂ party ਬਣ ਰਹੀ ਹੈ, ਇਹਨਾਂ ਦਾ ਢਾਂਚਾ ਹੀ ਨਵਾਂ, ਇਹਨਾਂ ਕੋਲ ਜਿਹੜੇ ਬੰਦੇ ਗਏ ਆਪਣੇ ਆਪ ਗਏ, ਸੋ ਇਹ ਇੱਕ ਵੱਖਰੀ ਗੱਲ ਹੈ। ਹੁਣ ਇਹ ਜਦੋਂ ਭਰਤੀ ਕਰਨਗੇ ਤੇ ਅਗਲੇ ਮਾਘੀ ਦੇ ਮੇਲੇ ਤੱਕ ਇਹਨਾਂ ਦਾ ਇਕੱਠ ਕਿੱਥੋਂ ਤੱਕ ਜਾਂਦਾ, ਕਿੰਨਾ ਕੁ ਵੱਧਦਾ ਹੈਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਕਿਉਂਕਿ 2000 ਜੇ ਅਸੀਂ 14 ਦੀ ਗੱਲ ਕਰਦੇ ਹਾਂ, ਜਦੋਂ ਆਮ ਆਦਮੀ party ਇੱਥੇ ਆਈ ਸੀ ਤੇ ਉਦੋਂ ਕੁਝ ਹੋਰ ਗੱਲ ਸੀ, ਪਰ 2000 ਜਿਹੜਾ 16 ਦਾ ਮਾਘੀ ਦਾ ਮੇਲਾ ਸੀਗਾ, ਉਦੋਂ ਦੇਖਣ ਵਾਲਾ ਇਕੱਠ ਸੀਗਾ ਜਿਹੜਾ ਮੁਕਤਸਰ ਸਾਹਿਬ ਦੀ ਰੈਲੀ 'ਤੇ ਹੋਇਆ ਸੀ। ਬਹੁਤ ਵੱਡਾ ਇਕੱਠ ਹੈ ਜਿਹੜਾ ਉਹ ਉੱਥੇ ਇਕੱਠਾ ਹੋ ਗਿਆ ਸੀ, 2000 ਜਿਹੜੀ 16 ਦੀ ਮਾਘੀ ਦਾ ਮੇਲਾ ਸੀਗਾ। ਸੋ ਹੁਣ ਇੱਥੇ ਇਹ ਵੀ ਦੇਖਣ ਵਾਲਾ ਬਣਦੀ ਹੈ ਗੱਲ ਕਿ ਇਹ ਅਸਲ ਦੇ ਵਿੱਚ ਜਿਹੜੀ ਕਹਾਣੀ ਹੈ ਆਉਣ ਵਾਲੇ ਸਮੇਂ 'ਚ ਕਿੱਧਰ ਨੂੰ ਜਾਊਗੀ, ਕਿ ਜਿਹੜੇ ਇਹ ਨਵੀਂ party ਬਣੀ ਹੈ ਇਹਦੇ ਨਾਲ ਲੋਕ ਕਿੰਨੇ ਕੁ ਜੁੜਦੇ ਆ। ਪਰ ਸਾਰਾ ਜ਼ੋਰ ਹੈ ਇਸ ਵੇਲੇ ਜੇ ਗੱਲ ਕਰੀਏ, ਚਾਹੇ ਉਹ akalidal ਬਾਦਲ ਹੈ, ਚਾਹੇ ਅਕਾਲੀ ਨਵੀਂ ਬਣੀ ਹੋਈ party akalidal ਵਾਰਸ ਪੰਜਾਬ ਦੇ ਆ, ਚਾਹੇ akalidal ਅੰਮ੍ਰਿਤਸਰ ਹੈ, ਸਾਰੇ ਦਾ ਸਾਰਾ ਜ਼ੋਰ ਹੁਣ ਇਸ ਵੇਲੇ ਪੰਥਕ ਵੋਟਰਾਂ ਨੂੰ ਲੁਭਾਉਣ ਦੇ ਉੱਪਰ ਲੱਗਿਆ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਸਿੱਖ ਵੋਟਰ ਹੈ ਉਹਨੂੰ ਆਪਣੇ ਵੱਲ ਖਿੱਚਿਆ ਜਾਵੇ ਔਰ ਪੰਥਕ ਪਿੜ ਦੇ ਵਿੱਚ ਜਿਹੜੀ ਨਵੀਂ ਆ ਰਹੀਆਂ ਪਾਰਟੀਆਂ ਉਹਨਾਂ ਤੋਂ ਜਾਂ ਨਵੀਂ ਬਣ ਰਹੀ party ਹੈ ਅੰਮ੍ਰਿਤਪਾਲ ਸਿੰਘ ਵਾਲੀ, ਇਹ ਤੋਂ ਕਿਵੇਂ ਪੰਥਕ ਵੋਟ ਇਹਦੇ ਵੱਲ ਜਾਣ ਤੋਂ ਰੋਕੀ ਜਾਵੇ। ਸਾਰੇ ਦਾ ਸਾਰਾ ਪ੍ਰਚਾਰ ਇਸੇ ਗੱਲ 'ਤੇ ਹੋ ਰਿਹਾ। ਬਾਕੀ ਸਾਰਾ ਕੁਝ ਮੈਨੂੰ ਲੱਗਦਾ ਵੀ ਪੰਜਾਬ ਦੇ ਪੰਥਕ ਆਗੂ ਭੁੱਲ ਭੁਲਾ ਗਏ ਆ, ਸਰ ਪੰਥਕ ਆਗੂ ਭੁੱਲ ਗਏ ਨੇ ਬਾਪੂ ਸੂਰਤ ਸਿੰਘ ਨੂੰ ਵੀ, ਜਿਨ੍ਹਾਂ ਦੇ ਬਾਰੇ ਕਦੇ ਵੀ ਕੋਈ ਖਬਰ ਆ ਸਕਦੀ ਹੈ, ਕਿਉਂਕਿ ਉਹਨਾਂ ਦੇ ਵੀ ਹਾਲਾਤ ਕਾਫੀ ਗੰਭੀਰ ਦੱਸੇ ਜਾ ਰਹੇ ਨੇ। ਸੋ ਉਹ ਦੂਸਰੇ ਪਾਸੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿ ਮਰਨ ਵਰਤ ਰੱਖੀ ਬੈਠੇ ਨੇ, ਉਹਨਾਂ ਬਾਰੇ ਦੀ ਵੀ ਪਤਾ ਨਹੀਂ ਕਿਸ ਤਰ੍ਹਾਂ ਦੀ ਖਬਰ ਕਿਸੇ ਸਮੇਂ ਆ ਸਕਦੀ ਹੈ। ਹੋਰ ਜਿਹੜੇ ਮਸਲੇ ਨੇ, ਬੰਦੀ ਸਿੰਘਾਂ ਦਾ ਮੋਰਚਾ, ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਜਿਹਦੇ ਉੱਪਰ ਪਿਛਲੇ ਦਿਨਾਂ ਦੇ ਉੱਪਰ ਹੀ ਮਤਲਬ ਕਾਫੀ ਜਿਹੜਾ ਇੱਕ ਤਰ੍ਹਾਂ ਦੇ ਨਾਲ ਤਸ਼ੱਦਦ ਵਾਲਾ ਮਾਹੌਲ ਬਣਿਆ ਰਿਹਾ ਹੈਗਾ। ਸੋ ਹੋਰ ਵੀ ਬਹੁਤ ਸਾਰੇ ਜਿਹੜੇ ਮਸਲੇ ਨੇ ਜਿਹਦੇ ਵਿੱਚ ਅਸੀਂ ਗੱਲ ਕਰ ਸਕਦੇ ਹਾਂ, ਪੰਜਾਬ ਦੇ ਬੁਨਿਆਦੀ ਮਸਲੇ ਨੇ ਜਿਹੜੇ, ਉਹਨਾਂ ਵੱਲ ਸ਼ਾਇਦ ਕਿਸੇ ਵੀ ਜਿਹੜਾ ਅਕਾਲੀ ਆਗੂ ਆ ਜਾਂ ਕਿਸੇ ਵੀ ਧਿਰ ਦਾ ਅਜੇ ਕੋਈ ਧਿਆਨ ਨਹੀਂ ਹੈਗਾ, ਕਿਉਂਕਿ ਇਹਨਾਂ ਸਾਰੀਆਂ ਧਿਰਾਂ ਨੂੰ ਇਹ ਲੱਗ ਰਿਹਾ ਕਿ ਨੇੜ ਭਵਿੱਖ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆ ਸਕਦੀਆਂ ਨੇ। ਸੋ ਇਸ ਲਈ ਜਿੰਨੀ ਮਜ਼ਬੂਤੀ ਦੇ ਨਾਲ ਉਸ ਚੋਣਾਂ ਦੇ ਲਈ ਪੰਥਕ ਵੋਟ ਨੂੰ ਰੁਝਾਇਆ ਜਾਵੇ, ਪੰਥ ਨੂੰ ਮਗਰ ਲਾਇਆ ਜਾਵੇ, ਆਪਣੇ ਆਪ ਨੂੰ ਪੰਥਕ party ਸਾਬਤ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਤਿਆਰੀ ਕੀਤੀ ਜਾਵੇ, ਸਾਰੇ ਉਸ ਪਾਸੇ ਲੱਗੇ ਹੋਏ ਆ। ਬਾਕੀ ਪੰਜਾਬ 'ਚ ਕੀ ਹੋ ਰਿਹਾ, ਸੈਂਟਰ 'ਚ ਕੀ ਹੋ ਰਿਹਾ, ਦੁਨੀਆ 'ਚ ਕੀ ਹੋ ਰਿਹਾ, ਇਹਦੇ ਬਾਰੇ ਸ਼ਾਇਦ ਪੰਜਾਬ ਦੇ ਆਗੂਆਂ ਦੇ ਨੂੰ ਬਹੁਤੀ ਚਿੰਤਾ ਦਿਖਾਈ ਨਹੀਂ ਦਿੱਤੀ। ਇਸ ਪੂਰੇ ਮਸਲੇ ਦੇ ਵਿੱਚ ਜਿੰਨੇ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਤਿੰਨੇ ਸਟੇਜਾਂ ਜਿਹੜੀਆਂ ਲੱਗੀਆਂ ਨੇਗੀਆਂ, ਤਿੰਨੇ ਕਾਨਫਰੰਸਾਂ ਹੋਈਆਂ ਨੇ, ਉਹਦੇ ਵਿੱਚੋਂ ਕੋਈ ਇਸ ਤਰ੍ਹਾਂ ਦਾ ਝਲਕਾਰਾ ਕਿਤੇ ਵੀ ਦੇਖਣ ਨੂੰ ਨਹੀਂ ਮਿਲਿਆ ਕਿ ਉਹ ਕੌਮ ਦਾ ਉਸ ਤਰ੍ਹਾਂ ਦਾ ਦਰਦ, ਉਸ ਤਰ੍ਹਾਂ ਦਾ ਫਿਕਰ ਕਿਸੇ ਆਗੂਆਂ ਦੇ ਮੂੰਹੋਂ ਸੁਣਿਆ ਹੋਵੇ। ਸਿਰਫ ਆਪੋ ਆਪਣਾ ਮਤਲਬ ਆਪਣੇ ਆਪ ਨੂੰ ਸੱਚਾ ਹੋ ਕੇ ਔਰ ਜਿਹੜੀ ਪੰਜਾਬ ਦੇ ਵਿੱਚ ਇੱਕ ਪੰਥਕ ਸਪੇਸ ਬਣ ਗਈ ਹੈਗੀ, ਪੰਥਕ ਖਲਾਅ ਬਣਿਆ ਹੋਇਆ, ਉਸ ਨੂੰ ਭਰਨ ਦਾ ਯਤਨ, ਆਪਣੇ ਆਪ ਨੂੰ ਪੰਥਕ party ਸਾਬਤ ਕਰਕੇ, ਆਪਣੇ ਆਪ ਨੂੰ ਪੰਥਕ ਆਗੂ ਸਾਬਤ ਕਰਕੇ ਇੱਕੋ ਖੇਤਰੀ party ਜਿਹੜੀ ਪੰਜਾਬ ਦੇ ਵਿੱਚ ਜਿਹਦੇ ਕਿ ਇਸ ਵੇਲੇ ਜ਼ੀਰੋ ਹੋ ਚੁੱਕਿਆ, ਜਿਹੜਾ ਪੂਰੇ ਦਾ ਪੂਰੀ ਜਗ੍ਹਾ ਖਾਲੀ ਹੈ, ਉਸ ਨੂੰ ਮੱਲਣ ਦੀ ਕੋਸ਼ਿਸ਼ ਹੀ ਕੀਤੀ ਗਈ ਹੈ ਤਿੰਨੇ ਧਿਰਾਂ ਵੱਲੋਂ। ਹੋਰ ਇਹਦੇ ਵਿੱਚੋਂ ਬਹੁਤਾ ਕੁਝ ਦੇਖਣ ਨੂੰ ਨਹੀਂ ਮਿਲ ਰਿਹਾ, ਪਰ ਇੱਕ ਗੱਲ ਜ਼ਰੂਰ ਇਹ ਸਾਹਮਣੇ ਆਈ ਹੈ ਕਿ ਇੱਕ ਨਵੀਂ party ਹੈ ਜਿਹੜੀ ਹੋਂਦ ਦੇ ਵਿੱਚ ਆਈ ਹੈ ਅਤੇ ਇਸ ਨਵੀਂ party ਦੇ ਹੋਂਦ ਦੇ ਵਿੱਚ ਆਉਂਦੇ ਹੀ ਜੇ ਅਸੀਂ ਕਹਿ ਸਕਦੇ ਹਾਂ ਜਿਹੜੀ ਸਥਾਪਿਤ akalidal ਦੀ ਧਿਰ ਹੈਗੀ, akalidal ਬਾਦਲ, ਉਹਨੂੰ ਕਾਫੀ ਆਪਾਂ ਕਹਿ ਸਕਦੇ ਹਾਂ ਸਿਰਦਰਦੀ ਖੜ੍ਹੀ ਹੋਈ ਆ, ਕਾਫੀ ਉਹ ਚਿੰਤਾ ਦੇ ਵਿੱਚ ਦਿਖਾਈ ਦਿੱਤੀ ਹੈ ਇਸ ਨਵੀਂ party ਨੂੰ ਲੈ ਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਪੇਸ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਵਾਲੀ party ਆ ਜਿਹੜੀ ਇਹ ਸ਼੍ਰੋਮਣੀ akalidal ਵਾਰਸ ਪੰਜਾਬ ਦੇ ਇਹ ਨਾ ਮੱਲ ਲਵੇ। ਸੋ ਉੱਧਰ ਜਿਹੜਾ ਅਸਲ ਦੇ ਵਿੱਚ ਗੱਲ ਕਰੀਏ ਸ਼੍ਰੋਮਣੀ akalidal ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾਂ ਨੂੰ ਵੀ ਲੱਗਦਾ ਕਿ ਜਿਹੜਾ ਸਾਡਾ ਵੋਟ ਬੈਂਕ ਸੀਗਾ ਉਹ ਵੀ ਕਿਤੇ ਮੁੜ ਕੇ ਅੰਮ੍ਰਿਤਪਾਲ ਸਿੰਘ ਹੋਣਾਂ ਵੱਲ ਨਾ ਚਲਾ ਜਾਵੇ। ਸੋ ਲੱਗ ਸਾਰਾ ਕੁਛ ਜੇ ਅਸੀਂ ਗੱਲ ਕਰਦੇ ਹਾਂ, ਇਸ ਪੂਰੇ ਤਿੰਨੇ ਕਾਨਫਰੰਸਾਂ ਦਾ ਮੁਲਾਂਕਣ ਕਰਦੇ ਹਾਂ ਜਦੋਂ, ਤਾਂ ਉਹ ਲੱਗਦਾ ਇਹੀ ਹੈ ਵੀ ਇਹ ਅੰਮ੍ਰਿਤਪਾਲ ਦੇ ਆਲੇ ਦੁਆਲੇ ਘੁੰਮ ਕੇ ਰਹਿ ਗਈ ਆ ਜਿਹੜੀ ਮਾਘੀ ਦੇ ਮੇਲੇ 'ਤੇ ਹੋਈ ਜਿਹੜੀ ਇਹ ਰਾਜਸੀ ਗਤੀਵਿਧੀਆਂ ਨੇ, ਇਹ ਸਾਰੀ ਦੀਆਂ ਸਾਰੀਆਂ ਨਵੀਂ ਬਣ ਰਹੀ ਜਿਹੜੀ ਨਵੀਂ ਬਣੀ party ਹੈਗੀ ਉਹਦੇ ਇਰਦ ਗਿਰਦ ਹੀ ਘੁੰਮਦੀਆਂ ਦਿਖਾਈ ਦਿੱਤੀਆਂ ਨੇਗੀਆਂ। ਸੋ ਆਉਣ ਵਾਲੇ ਸਮੇਂ ਵਿੱਚ ਗੱਲ ਕਿੱਧਰ ਨੂੰ ਜਾਂਦੀ ਹੈ, ਇਹਦੇ 'ਤੇ ਆਪਾਂ ਤੁਹਾਡੇ ਨਾਲ ਵਿਚਾਰ ਚਰਚਾ ਕਰਦੇ ਰਹਾਂਗੇ। ਇਹ ਜਿਹੜੀਆਂ ਤਿੰਨ ਕਾਨਫਰੰਸਾਂ ਹੋਈਆਂ ਨੇਗੀਆਂ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ, ਇਹਦੇ ਬਾਰੇ ਜ਼ਰੂਰ ਕਮੈਂਟ ਕਰਕੇ ਦੱਸਿਓ। ਅੱਜ ਦੇ ਲਈ ਇੰਨਾ ਹੀ। ਤੁਸੀਂ ਜੁੜੇ ਰਹੋ nirpakh post ਦੇ ਨਾਲ, ਆਪਣੀ ਗੱਲਬਾਤ ਜਾਰੀ ਰਹੇਗੀ। ਧੰਨਵਾਦ।